ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਗੱਲਬਾਤ ਕਰਾਂਗੇ ਪੋਸ਼ਣ ਟਰੈਕਰ ਤੇ ਸਾਡੀ ਡੇਲੀ ਜਿਹੜਾ ਕੰਮ ਆ, ਡੇਲੀ ਰੂਟੀਨ ਆ, ਉਹ ਕੀ ਹੋਣੀ ਚਾਹੀਦੀ ਹੈ, ਉਹਦੇ ਨਾਲ ਸੰਬੰਧਿਤ ਅੱਜ ਦੀ ਵੀਡੀਓ ਆ। ਕਿਉਂਕਿ ਕਾਫੀ ਕੁੜੀਆਂ ਦੇ ਫੋਨ ਆ ਰਹੇ ਸੀਗੇ ਕਿ ਦੀਦੀ, ਸਾਨੂੰ ਜਿਹੜਾ ਇਹ ਦੱਸੋ ਕਿ ਅਸੀਂ ਡੇਲੀ ਜਿਹੜਾ ਆ ਪੋਸ਼ਣ ਟਰੈਕਰ ਤੇ ਕਿਹੜੇ ਕਿਹੜੇ ਕੰਮ ਕਰਨੇ ਹੁੰਦੇ ਆ, ਕਿਉਂਕਿ ਕਈ ਗੱਲਾਂ ਜਿਹੜੀਆਂ ਮਿਸ ਹੋ ਜਾਂਦੀਆਂ। ਤਾਂ ਜਿਹੜੇ ਰਜਿਸਟਰ ਆ ਉਹ ਆਪਣੇ ਬਣ ਰਹੇ ਆ ਪੋਸ਼ਣ ਟਰੈਕਰ ਦੇ ਅਨੁਸਾਰ, ਜਿਹੜਾ ਰਿਕਾਰਡ ਉਹ ਦਫ਼ਤਰ ਦੁਆਰਾ ਜਿਹੜਾ ਰਿਕਾਰਡ ਰੱਖਿਆ ਜਾ ਰਿਹਾ, ਆਪਣੀ ਜਿਹੜੀ ਆ ਸਾਰੀ ਡਿਟੇਲ ਉਹ ਸ਼ੋਅ ਹੁੰਦੀ ਹੈਗੀ ਹੈ ਦਫ਼ਤਰ ਤੱਕ ਅਤੇ ਵਿਭਾਗ ਤੱਕ। ਤੋ ਜਿਹੜਾ ਕੁੜੀਆਂ ਦੇ ਮੈਸੇਜ ਆ ਰਹੇ ਸੀ ਕਿ ਸਾਨੂੰ ਡੇਲੀ ਜਿਹੜੀ ਰੂਟੀਨ ਆ ਉਹ ਨਹੀਂ, ਪ੍ਰੋਬਲਮ ਆ ਰਹੀ ਹੈ ਸਮਝਣ ਦੇ ਵਿੱਚ। ਕੁਛ ਕੁੜੀਆਂ ਬਹੁਤ ਵਧੀਆ ਕੰਮ ਕਰ ਰਹੀਆਂ, ਪੁਰਾਣੇ ਵਰਕਰ ਵੀ ਵਧੀਆ ਕੰਮ ਕਰਦੇ ਪਏ ਆ, ਨਵੀਆਂ ਕੁੜੀਆਂ ਤਾਂ ਕਰਦੀਆਂ ਹੀ ਆ, ਅਤੇ ਪਰ ਜਿਹੜਾ ਕੁਛ ਗੱਲਾਂ ਜਿਹੜੀਆਂ ਉਹ ਸਕਿੱਪ ਹੋ ਰਹੀਆਂ, ਉਹਨੂੰ ਆਪਾਂ ਅੱਜ ਆਪਾਂ ਚੈੱਕ ਕਰਾਂਗੇ ਵੀ ਕਿਹੜੇ ਕਿਹੜੇ ਕੰਮ ਆਪਾਂ ਡੇਲੀ ਕਰਨੇ ਹੁੰਦੇ ਆ, ਠੀਕ ਹੈ। ਪਹਿਲੇ ਨੰਬਰ 'ਤੇ ਤਾਂ ਆਪਾਂ ਡੇਲੀ ਮੋਨੀਟਰਿੰਗ ਜਿਹੜੀ ਆ, ਡੇਲੀ ਟਰੈਕਿੰਗ 'ਤੇ ਕਰਨੀ ਹੁੰਦੀ ਹੈ, ਹੈ ਨਾ। ਸੋ ਡੇਲੀ ਟਰੈਕਿੰਗ ਨੂੰ ਆਪਾਂ ਡੇਲੀ ਓਪਨ ਕਰਨਾ ਹੁੰਦਾ ਆ। ਅਤੇ ਕੁਛ ਜਿਹੜੇ ਤੁਹਾਨੂੰ ਸ਼ੰਕਾ ਹੁੰਦੀ ਹੈ ਵੀ ਓਪਨ ਜਦੋਂ ਅਸੀਂ ਕਰਦੇ ਹਾਂ ਤਾਂ ਆਂਗਣਵਾੜੀ ਸੈਂਟਰ ਦਾ ਸਟੇਟਸ ਜਿਹੜਾ ਕਈ ਵਾਰੀ GPS ਮੰਗਦਾ ਜਾਂ ਫੋਟੋ ਕੈਪਚਰ ਕਰਦੇ ਹਾਂ ਤਾਂ GPS ਦੀ ਪ੍ਰੋਬਲਮ ਆਉਂਦੀ ਹੈ, ਠੀਕ ਹੈ। ਉਹਦੇ ਲਈ ਮੈਂ ਅਲੱਗ ਵੀਡੀਓ ਬਣਾਈ ਹੋਈ ਹੈ, ਤੁਸੀਂ ਉੱਤੇ ਚੈੱਕ ਕਰ ਸਕਦੇ ਹੋ। ਬਟ ਮੈਂ ਇੱਕ ਗੱਲ ਇੱਥੇ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦੀ ਹਾਂ ਵੀ ਆਂਗਣਵਾੜੀ ਸੈਂਟਰ ਜਿਹੜਾ ਆ, ਜੇਕਰ ਤੁਸੀਂ ਓਪਨ ਕਰਦੇ ਹੋ ਤਾਂ ਉਹਦੀ ਆਪਣੀ ਲੋਕੇਸ਼ਨ ਪ੍ਰੋਪਰ ਦਫ਼ਤਰ ਤੱਕ ਜਾਂਦੀ ਹੈ, ਠੀਕ ਹੈ। ਤਾਂ ਤੁਸੀਂ ਜਿਹੜਾ ਜਦੋਂ ਆਂਗਣਵਾੜੀ ਸੈਂਟਰ ਦੇ ਵਿੱਚ ਹੈਗੇ ਆ, ਉਦੋਂ ਹੀ ਇਹਨੂੰ ਓਪਨ ਕਰਨਾ ਹੈ, ਠੀਕ ਹੈ। ਇਨ ਕੇਸ ਤੁਹਾਨੂੰ ਕਿਤੇ ਮੀਟਿੰਗ 'ਤੇ ਹੋ ਤੁਸੀਂ ਜਾਂ ਫਿਰ ਜਿਹੜਾ ਆ ਦਫ਼ਤਰ ਸੱਦਿਆ ਹੋਇਆ ਕਿਸੇ ਕੰਮ ਲਈ, ਠੀਕ ਹੈ, ਓਪਨ ਤੁਸੀਂ ਕਰ ਸਕਦੇ ਹੋ, ਠੀਕ ਹੈ। ਕਿਉਂਕਿ ਕਈ ਵਾਰੀ ਕਿਸੇ ਦੀ ਜਿਹੜੀ ਹੈਲਪਰ ਆ ਉਹ ਇੰਨੀ ਐਫੀਸ਼ੀਐਂਟ ਨਹੀਂ ਹੁੰਦੀ ਕਿ ਉਹ ਕੰਮ ਕਰ ਸਕੇ, ਠੀਕ ਹੈ। ਕੋਸ਼ਿਸ਼ ਕਰਨੀ ਆ ਵੀ ਸੈਂਟਰ ਜਿਹੜਾ ਉਹ ਸੈਂਟਰ ਦੀ ਜਗ੍ਹਾ 'ਤੇ ਹੀ ਓਪਨ ਕੀਤਾ ਜਾਵੇ, ਠੀਕ ਹੈ। ਅਤੇ ਫੀਲਡ 'ਚ ਹੈਗੇ ਹੋ ਤਾਂ ਸੈਂਟਰ ਜਿਹੜਾ ਉੱਥੇ ਓਪਨ ਕਰਕੇ ਫੀਲਡ 'ਚ ਜਾ ਸਕਦੇ ਹੋ, ਠੀਕ ਹੈ। ਅਤੇ ਜਾਂ ਫੀਲਡ 'ਚ ਫੋਟੋ ਕਰਨੀ ਹੈ ਤਾਂ ਫੋਟੋ ਜਿਹੜੀ ਹੈ ਕੈਪਚਰਿੰਗ ਉਹ ਸਾਨੂੰ ਦੱਸਦੀ ਹੈ ਕਿ ਅਸੀਂ ਫੀਲਡ ਦੇ ਵਿੱਚ ਹਾਂ ਅਤੇ ਉੱਥੇ ਸੈਂਟਰ ਓਪਨ ਕੀਤਾ। ਤੋ ਜਿਹੜਾ ਪਹਿਲਾ ਕੰਮ ਆਪਣਾ ਸੈਂਟਰ ਓਪਨ ਦਾ ਹੀ ਹੈ। ਦੂਜੇ ਨੰਬਰ 'ਤੇ ਆਂਗਣਵਾੜੀ ਸੈਂਟਰ ਦੀ ਫੋਟੋ ਕੈਪਚਰਿੰਗ ਹੈ, ਠੀਕ ਹੈ। ਉਹਦੀ ਵੀ ਮੈਂ ਅਲੱਗ ਤੋਂ ਤੁਹਾਨੂੰ ਵੀਡੀਓ ਪਾ ਚੁੱਕੀ ਹੈਗੀ ਆ ਵੀ ਤੁਸੀਂ ਕਿਵੇਂ ਫੋਟੋ ਕੈਪਚਰ ਕਰਨੀ ਹੈਗੀ ਹੈ, ਠੀਕ ਹੈ। ਆਂਗਣਵਾੜੀ ਸੈਂਟਰ 'ਚ ਕੋਈ ਵੀ ਕੰਮ ਕਰਦਿਆਂ ਦੀ ਜਿਹੜਾ ਤੁਸੀਂ ਫੋਟੋ ਕੈਪਚਰ ਕਰਕੇ ਪਾਉਣੀ ਹੁੰਦੀ ਹੈ, ਠੀਕ ਹੈ। ਜਾਂ ਫੀਲਡ ਵਿੱਚ ਹੋਮ ਵਿਜ਼ਿਟ ਕਰ ਰਹੇ ਹੋ, ਉਹਦੀ ਫੋਟੋ ਵੀ ਆਪਾਂ ਪਾ ਸਕਦੇ ਹਾਂ। ਉਸ ਤੋਂ ਬਾਅਦ ਅਟੈਂਡੈਂਸ ਹੈਗੀ ਹੈ। ਅਟੈਂਡੈਂਸ ਦੇ ਵਿੱਚ ਤੁਸੀਂ ਜਿਹੜੇ ਬੱਚੇ ਤੁਹਾਡੇ ਕੋਲੇ ਹਾਜ਼ਰ ਹੋਏ ਆ, ਠੀਕ ਹੈ। ਮੇਰਾ ਜਿਹੜਾ ਆਂਗਣਵਾੜੀ ਸੈਂਟਰ ਆ ਉਹ ਥੋੜ੍ਹਾ ਪਾਸੇ ਲੱਗਦਾ ਹੈਗਾ, ਇਸ ਕਰਕੇ ਉੱਥੋਂ ਮੈਂ THR ਹੀ ਦੇ ਸਕਦੀ ਹਾਂ, ਸਕੂਲ ਦੇ ਵਿੱਚ ਨਹੀਂ ਲੱਗਦਾ। ਸੋ ਇੱਥੇ ਜਿਹੜੀ ਮੇਰੀ ਅਟੈਂਡੈਂਸ ਜਿਹੜੀ ਉਹ ਮਾਰਕ ਨਹੀਂ ਕੀਤੀ ਹੋਈ, ਮਾਰਨਿੰਗ ਸਨੈਕ ਵੀ ਮਾਰਕ ਨਹੀਂ ਕੀਤੇ ਕਿਉਂਕਿ ਮੈਂ THR ਕਰਦੀ ਹਾਂ। ਜੇਕਰ ਤੁਸੀਂ ਵੀ THR ਕਰਦੇ ਹੋ ਤਾਂ ਤੁਸੀਂ ਅਟੈਂਡੈਂਸ ਨਹੀਂ ਲਗਾਉਣੀ, ਠੀਕ ਇਹ ਡਾਊਟ ਹੁੰਦਾ ਕਈ ਕੁੜੀਆਂ ਨੂੰ ਵੀ ਅਸੀਂ ਅਟੈਂਡੈਂਸ ਲਗਾਉਣੀ ਹੈ ਕਿ ਨਹੀਂ ਲਗਾਉਣੀ। ਜੇ ਤੁਸੀਂ HCM ਕਰਦੇ ਆ ਤਾਂ ਹੀ ਅਟੈਂਡੈਂਸ ਲਗਾਉਣੀ ਹੈ। ਮੈਂ ਅੱਗੇ ਵੀ ਦੱਸ ਚੁੱਕੀ ਹਾਂ, ਅਟੈਂਡੈਂਸ ਦਾ ਮਤਲਬ ਹੈ ਬੱਚਾ ਸਾਡੇ ਕੋਲ ਆਇਆ, ਮਾਰਨਿੰਗ ਸਨੈਕ ਦਾ ਮਤਲਬ ਅਸੀਂ ਉਹਨੂੰ ਖਾਣਾ ਦਿੱਤਾ, HCM ਦਾ ਮਤਲਬ ਆ ਅਸੀਂ ਉਹਨੂੰ ਦੁਪਹਿਰ ਦਾ ਖਾਣਾ ਦਿੱਤਾ। ਮਾਰਨਿੰਗ ਸਨੈਕ ਸਵੇਰ ਦਾ ਖਾਣਾ, ਠੀਕ ਹੈ, ਅਤੇ HCM ਮਤਲਬ ਦੁਪਹਿਰ ਦਾ ਖਾਣਾ। ਇਹ ਜਿਹੜਾ ਆ ਤੁਸੀਂ ਜੇਕਰ HCM ਦਿੰਦੇ ਹੋ ਤਾਂ ਤੁਸੀਂ ਡੇਲੀ ਬੱਚਿਆਂ ਦੀ ਜਿਹੜੀ ਹਾਜ਼ਰੀ ਹੈ ਉਹ ਲਾ ਕੇ ਉਹਨੂੰ ਸਬਮਿਟ ਕਰਨਾ ਹੈ, ਠੀਕ ਹੈ, ਜਿਹੜੇ ਜਿਹੜੇ ਬੱਚੇ ਆਉਣ ਤੁਹਾਡੇ ਕੋਲ। ਉਸ ਤੋਂ ਬਾਅਦ THR ਅਤੇ HCM। THR ਅਤੇ HCM ਜਿਹੜਾ ਉਹ ਅਲੱਗ-ਅਲੱਗ ਦੋਵੇਂ ਆਪਸ਼ਨਸ ਆਪਾਂ ਨੂੰ ਦਿੱਤੀਆਂ ਹੁੰਦੀਆਂ। ਆਪਾਂ ਜਿਵੇਂ ਕੰਮ ਕਰਦੇ ਹਾਂ ਉਹਦੇ ਅਕੋਰਡਿੰਗ ਆਪਾਂ THR ਜਾਂ HCM ਕਰਨਾ ਹੈ, ਠੀਕ ਹੈ। ਅਤੇ HCM ਆਪਾਂ ਡੇਲੀ ਡੇਲੀ ਕਰਨਾ, THR ਜਿਹੜਾ ਉਹ ਜਿਵੇਂ ਵਿਭਾਗ ਦੀਆਂ ਤੁਹਾਨੂੰ ਹਦਾਇਤਾਂ ਆਉਂਦੀਆਂ ਜਾਂ ਫੀਲਡ ਦੇ ਅਕੋਰਡਿੰਗ ਤੁਸੀਂ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਹੈਗੀਆਂ ਐਕਟੀਵਿਟੀ। ਐਕਟੀਵਿਟੀ ਦੇ ਵਿੱਚ ਦੋ ਐਕਟੀਵਿਟੀ ਹੁੰਦੀਆਂ, ਪਰਸਨਲ ਹਾਈਜੀਨ ਅਤੇ pre school education. Personal hygiene ਬਾਰੇ ਆਪਾਂ ਗਰਭਵਤੀਆਂ ਨੂੰ ਵੀ ਦੱਸ ਸਕਦੇ ਹੈਗੇ ਹਾਂ, ਦੁੱਧ ਪਿਲਾਊ ਮਾਵਾਂ ਨੂੰ ਵੀ ਦੱਸ ਸਕਦੇ ਹਾਂ। ਇਸ ਕਰਕੇ ਇਸ ਐਕਟੀਵਿਟੀ ਨੂੰ ਤੁਸੀਂ ਟਿਕ ਕਰਕੇ ਸਬਮਿਟ ਕਰ ਸਕਦੇ ਹੋ ਜੇਕਰ ਤੁਹਾਡੇ ਕੋਲੇ ਬੱਚੇ ਜਿਹੜੇ ਉਹ ਨਹੀਂ ਵੀ ਆਉਂਦੇ ਤਾਂ, ਠੀਕ ਹੈ। ਜੇਕਰ ਤੁਸੀਂ ਪ੍ਰੀ ਸਕੂਲ ਐਜੂਕੇਸ਼ਨ ਦੇ ਰਹੇ ਹੋ ਤਾਂ ਤੁਸੀਂ ਇਸ ਆਪਸ਼ਨ ਨੂੰ ਕਲਿੱਕ ਕਰਕੇ ਉਹਨੂੰ ਸਬਮਿਟ ਕਰਨਾ ਹੈ, ਠੀਕ ਹੈ ਜੀ। ਇਹ ਤਾਂ ਹੋ ਗਈ ਸਾਡੀ ਡੇਲੀ ਜਿਹੜਾ ਟਰੈਕਰ ਦੇ ਉੱਤੇ ਅਸੀਂ ਡੇਲੀ ਰੂਟੀਨ ਦੇ ਵਿੱਚ ਕੰਮ ਕਰਨਾ ਹੁੰਦਾ। ਦੂਸਰੇ ਨੰਬਰ 'ਤੇ ਇਸ ਪੇਜ ਤੋਂ ਇਲਾਵਾ ਅਸੀਂ ਹੋਮ ਵਿਜ਼ਿਟ ਵਾਲੇ ਪੇਜ 'ਤੇ ਵੀ ਜਾਣਾ ਹੁੰਦਾ। ਹੋਮ ਵਿਜ਼ਿਟ ਵਾਲੇ ਪੇਜ 'ਤੇ ਜੇਕਰ ਕੋਈ ਵੀ ਵਿਜ਼ਿਟ ਡਿਊ ਆਇਆ ਹੋਇਆ ਤਾਂ ਤੁਸੀਂ ਉਹਨੂੰ ਕੰਪਲੀਟ ਕਰਨਾ ਹੈ, ਠੀਕ ਹੈ। ਅਤੇ ਆਹ ਤੁਸੀਂ ਦੇਖ ਸਕਦੇ ਹੋ ਜਿਹੜੇ ਵਿਜ਼ਿਟ ਹੈਗੇ ਆ ਉਹ ਕੰਪਲੀਟ ਕੀਤੇ ਹੋਏ ਵਿਜ਼ਿਟ ਆ, ਡਿਊ ਦੇ ਵਿੱਚ ਮੇਰੇ 0 ਆ ਰਿਹਾ, ਠੀਕ ਹੈ। ਸੋ ਇਸ ਤਰ੍ਹਾਂ ਤੁਸੀਂ ਵੀ ਜਿਹੜਾ ਅਪ ਟੂ ਡੇਟ ਆਪਣਾ ਰਿਕਾਰਡ ਰੱਖਣਾ ਹੈ। ਤੀਸਰੇ ਨੰਬਰ 'ਤੇ ਸਾਡੀ ਹੈਗੀ ਵੈਕਸੀਨੇਸ਼ਨ, ਠੀਕ ਹੈ। ਹੋਮ ਪੇਜ 'ਤੇ ਜਾਵਾਂਗੇ। ਹੋਮ ਪੇਜ ਦੇ ਉੱਤੇ ਸਾਡੀ ਵੈਕਸੀਨੇਸ਼ਨ ਦਾ ਉੱਪਰ ਆ ਰਿਹਾ ਬੈਨੀਫਿਸ਼ਰੀ ਵੈਕਸੀਨੇਸ਼ਨ, ਹੈ ਨਾ। ਇਹਨੂੰ ਤੁਸੀਂ ਓਪਨ ਕਰਨਾ। ਵੈਸੇ ਤਾਂ ਆਪਾਂ ਵੈਕਸੀਨੇਸ਼ਨ ਜਿਹੜੀ ਆ ਉਹ ਜਦੋਂ ਤੁਹਾਡੇ ਪਿੰਡ ਦੇ ਵਿੱਚ ਟੀਕੇ ਲੱਗਣੇ ਆ ਤੁਸੀਂ ਉਸ ਦਿਨ ਅਪਡੇਟ ਕਰਨਾ। ਇਨ ਕੇਸ ਤੁਸੀਂ ਇਹਨੂੰ ਜਿਹੜਾ ਖੋਲ੍ਹ ਕੇ ਓਪਨ ਕਰਕੇ ਦੇਖ ਲਿਆ ਕਰੋ। ਜਿਵੇਂ ਹੁਣ ਆਹ ਦੋ ਬੱਚੇ ਡਿਊ ਆ ਰਹੇ ਹੈਗੇ ਆ, ਮੇਰੇ ਡਿਊ ਕੇਸ ਦੇ ਵਿੱਚ ਆ ਰਹੇ ਆ, ਠੀਕ ਹੈ। ਮੈਂ ਇਹਨਾਂ ਨੂੰ ਓਪਨ ਕਰਕੇ ਦੱਸਦੀ ਹਾਂ ਤੁਹਾਨੂੰ। ਇਹਨਾਂ ਦਾ ਜਿਹੜੀ ਵੈਕਸੀਨੇਸ਼ਨ ਹੈਗੀ ਹੈ 14/8 ਦੀ ਡਿਊ ਆ ਗਈ ਨਾ। ਤਾਂ ਮੇਰੇ ਜਿਹੜੀ ਪਿੰਡ 'ਚ ਵੈਕਸੀਨੇਸ਼ਨ ਹੋਈ ਸੀਗੀ ਉਹ 7/8 ਨੂੰ ਹੋਈ ਸੀ, ਪਹਿਲੇ ਬੁੱਧਵਾਰ ਨੂੰ, 7 ਅਗਸਤ ਨੂੰ। ਤਾਂ ਇਹ ਜਿਹੜੀ ਤਰੀਕ ਹੈ ਇਹ ਬਾਅਦ ਵਿੱਚ ਸ਼ੋਅ ਹੋਣ ਲੱਗੀ ਹੈ, ਠੀਕ ਹੈ। ਤਾਂ ਇਹਨੂੰ ਮੈਂ ਜਦੋਂ ਮੰਨ ਲਓ ਬੱਚੇ ਦੀ ਵੈਕਸੀਨੇਸ਼ਨ ਹੋ ਗਈ ਉਦੋਂ ਆਪਾਂ ਇਹਨੂੰ ਸਬਮਿਟ ਕਰ ਦਾਂਗੇ, ਡਿਊ ਤੋਂ ਆਪਾਂ ਇਹਦੀ ਵੈਕਸੀਨੇਸ਼ਨ ਡੇਟ ਭਰ ਕੇ, ਠੀਕ ਹੈ। ਤਕਰੀਬਨ ਜਿਹੜਾ ਅਗਲੇ ਬੁੱਧਵਾਰ ਹੀ ਇਹਦੇ ਹੁਣ ਵੈਕਸੀਨ ਹੋਊਗੀ, ਸੋ ਇਹਨੂੰ ਜਿਹੜਾ ਆਪਾਂ ਅਗਲੇ ਬੁੱਧਵਾਰ ਸਬਮਿਟ ਕਰ ਸਕਦੇ ਹਾਂ। ਤਾਂ ਮਤਲਬ ਇੱਥੇ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਮੇਰੇ ਇੰਨੇ ਬੱਚਿਆਂ ਦੇ ਹਜੇ ਡਿਊ ਪਏ ਆ, ਹੈ ਨਾ। 0 ਤੋਂ 6 ਮਹੀਨੇ ਦੇ ਦੋ ਬੱਚੇ ਡਿਊ ਆ, ਠੀਕ ਹੈ। ਓਵਰ ਡਿਊ ਵਾਲੀਆਂ ਕੇਸਿਸ ਦੇ ਵਿੱਚ ਕੀ ਹੁੰਦਾ ਕਿ ਓਵਰ ਡਿਊ ਵਾਲੀਆਂ ਤਰੀਕਾਂ ਆਪਣੇ ਕੋਲ ਲੰਘ ਗਈਆਂ ਹੁੰਦੀਆਂ, ਉਹਨਾਂ ਨੂੰ ਵੀ ਆਪਾਂ ਫਿਲ ਕਰ ਸਕਦੇ ਹਾਂ, ਠੀਕ ਹੈ। ਕੰਪਲੀਟਡ ਦੇ ਵਿੱਚ ਕਿੰਨੇ ਕੇਸ ਆ ਰਹੇ ਆ, ਓਵਰ ਡਿਊ ਦੇ ਵਿੱਚ ਕਿੰਨੇ ਕੇਸ ਆ ਰਹੇ ਆ, ਤੁਸੀਂ ਡੇਲੀ ਥੋੜ੍ਹਾ ਜਿਹਾ ਇਹਨੂੰ ਚੈੱਕ ਕਰਦੇ ਰਹਿਣਾ ਤਾਂ ਕਿ ਜਦੋਂ ਵੈਕਸੀਨੇਸ਼ਨ ਹੋਣੀ ਹੈ ਤੁਸੀਂ ਇਹਦੀਆਂ ਡੇਟਸ ਪ੍ਰੋਪਰ ਭਰ ਸਕੋ।
ਠੀਕ ਹੈ। ਤਿੰਨ ਪੁਆਇੰਟ ਹੋ ਗਏ, ਵੈਸੇ ਟੋਟਲ 10 ਚੀਜ਼ਾਂ ਹੈਗੀਆਂ। ਤੀਸਰੇ ਨੰਬਰ 'ਤੇ ਆਪਾਂ ਆ ਗਏ। ਪਹਿਲਾਂ ਆਪਾਂ ਡੇਲੀ ਮੋਨੀਟਰਿੰਗ ਕੀਤਾ, ਦੂਜੇ ਨੰਬਰ 'ਤੇ ਹੋਮ ਵਿਜ਼ਿਟ, ਤੀਜੇ ਨੰਬਰ 'ਤੇ ਵੈਕਸੀਨੇਸ਼ਨ ਚੈੱਕ ਕਰਨੀ ਹੈ, ਚੌਥੇ ਨੰਬਰ 'ਤੇ ਜੇ ਕੋਈ ਨਵੀਂ ਰਜਿਸਟ੍ਰੇਸ਼ਨ ਆ, ਠੀਕ ਹੈ, ਤਾਂ ਆਪਾਂ ਰਜਿਸਟ੍ਰੇਸ਼ਨ ਜਿਹੜੀ ਆ ਉਹ ਜਲਦੀ ਤੋਂ ਜਲਦੀ ਕਰਨ ਦੀ ਕੋਸ਼ਿਸ਼ ਕਰਨੀ ਆ, ਭਾਵੇਂ ਪ੍ਰੈਗਨੈਂਟ ਹੈ ਅਤੇ ਭਾਵੇਂ ਪ੍ਰੈਗਨੈਂਟ ਤੋਂ ਲੈਕਟੇਟਿੰਗ 'ਚ ਜਾਣਾ, ਠੀਕ ਹੈ। ਜੇਕਰ ਜਿਹੜਾ ਬੱਚਾ ਹੈਗਾ ਉਹ ਆਲਰੇਡੀ ਤੁਹਾਡਾ 0 ਤੋਂ 6 ਮਹੀਨੇ ਵਾਲਾ ਬੱਚਾ ਜਿਹੜਾ ਉਹ ਆਪਣੇ ਆਪ 6 ਤੋਂ 3 'ਚ ਚਲਿਆ ਜਾਂਦਾ ਹੁੰਦਾ, 3 ਤੋਂ 6 'ਚ ਚਲਿਆ ਜਾਂਦਾ, ਠੀਕ ਹੈ। ਸਿਰਫ ਆਪਾਂ ਪ੍ਰੈਗਨੈਂਟ ਅਤੇ ਲੈਕਟੇਟਿੰਗ ਦਾ ਹੀ ਆਪਾਂ ਜਿਹੜੀ ਕਾਰਵਾਈ ਕਰਨੀ ਹੁੰਦੀ ਹੈ। ਪ੍ਰੈਗਨੈਂਟ 'ਚ ਨਿਊ ਰਜਿਸਟ੍ਰੇਸ਼ਨ ਕਰਨੀ ਹੁੰਦੀ ਹੈ, ਲੈਕਟੇਟਿੰਗ ਦੇ ਵਿੱਚ ਜਿਹੜਾ ਆਪਾਂ ਉਹਨੂੰ ਮਾਈਗ੍ਰੇਟ ਕਰਨਾ ਹੁੰਦਾ, ਠੀਕ ਹੈ। ਇਹ ਕੰਮ ਹੋ ਗਿਆ ਜੀ। ਉਸ ਤੋਂ ਬਾਅਦ weight ਜਿਹੜਾ ਆਪਾਂ 10 ਤਰੀਕ ਤੱਕ ਕੰਪਲੀਟ ਕਰਨਾ ਹੁੰਦਾ ਪੋਸ਼ਣ ਟਰੈਕਰ ਦੇ ਉੱਤੇ, ਠੀਕ ਹੈ। ਉਹਨੂੰ ਆਪਾਂ ਸ਼ੁਰੂ ਕਰ ਸਕਦੇ ਹਾਂ, ਭਾਵੇਂ 1 ਤਰੀਕ ਤੋਂ ਤੁਸੀਂ ਸ਼ੁਰੂ ਕਰ ਲਿਆ ਕਰੋ, ਹੌਲੀ ਹੌਲੀ ਬੱਚੇ ਦੇ ਜਿਹੜਾ ਜਿੰਨੇ ਕੁ ਬੱਚਿਆਂ ਦਾ ਤੁਸੀਂ weight ਜਿਹੜਾ ਕਰ ਲਿਆ ਉਹਨਾਂ ਨੂੰ ਔਨਲਾਈਨ ਕਰ ਦਿਆ ਕਰੋ, ਠੀਕ ਹੈ। ਤਾਂ weight ਹੋ ਗਿਆ। ਉਸ ਤੋਂ ਬਾਅਦ Village Health Sanitation and Nutrition Day ਜਿਹੜਾ ਆਪਾਂ ਇਵੈਂਟ ਭਰਦੇ ਹਾਂ ਇੱਥੇ, ਠੀਕ ਹੈ। ਇਹ ਇਵੈਂਟ ਜਿਹੜਾ ਆਪਾਂ 10 ਤਰੀਕ ਨੂੰ ਭਰਨਾ ਹੁੰਦਾ ਹੈ, ਠੀਕ ਹੈ। ਜਾਂ ਜਿਹੜਾ ਜਦੋਂ ਤੁਹਾਡੇ ਪਿੰਡ ਦੇ ਵਿੱਚ VHSND ਦੀ ਮੀਟਿੰਗ ਹੁੰਦੀ ਆ, Village Health Sanitation and Nutrition Committee the meeting ਹੁੰਦੀ ਆ, ਉਸ ਦਿਨ ਦੀ ਤੁਸੀਂ ਤਰੀਕ ਭਰ ਕੇ ਇਹਨੂੰ ਸਬਮਿਟ ਕਰਨਾ ਹੁੰਦਾ। ਜਿੰਨੇ ਪਾਰਟੀਸਪੈਂਟਸ ਨੇ ਭਾਗ ਲਿਆ ਉਹ ਲਿਖਣੇ ਹੁੰਦੇ ਆ, ਠੀਕ ਹੈ। ਵੈਸੇ ਤਕਰੀਬਨ ਜਿਹੜਾ ਜਿਸ ਦਿਨ ਵੈਕਸੀਨੇਸ਼ਨ ਹੁੰਦੀ ਆ ਉਸ ਦਿਨ ਸਾਰੇ ਜਿਹੜੀ ਹੈ ਇੱਕ ਕਮੇਟੀ ਇਕੱਠੀ ਹੋ ਕੇ ਜਿਹੜਾ ਮੀਟਿੰਗ ਕਰਦੀ ਹੁੰਦੀ ਹੈ, ਠੀਕ ਹੈ। ਤਾਂ ਆਪਾਂ ਉਹ ਡੇਟ ਵੀ ਭਰ ਸਕਦੇ ਹਾਂ। ਉਸ ਤੋਂ ਬਾਅਦ ਆ ਗਿਆ CBE। CBE ਜਿਹੜਾ ਆਪਣੇ ਦੋ ਇਵੈਂਟ ਆਪਾਂ ਹਰੇਕ ਮਹੀਨੇ ਦੋ ਇਵੈਂਟ ਜਿਹੜੇ ਆਪਾਂ ਔਨਲਾਈਨ ਕਰਨੇ ਹੁੰਦੇ ਆ। ਇਵੈਂਟ ਦੀ ਮੈਂ ਅਲੱਗ ਤੋਂ ਵੀਡੀਓ ਪਾਈ ਹੋਈ ਆ, ਉਹ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਸੋ 14 ਅਤੇ 28 ਤਰੀਕ ਨੂੰ ਆਪਾਂ ਦੋਨਾਂ ਚੋਂ ਜਿਹੜੇ ਆ ਪੰਜਾਂ ਦੇ ਵਿੱਚੋਂ ਕੋਈ ਵੀ ਦੋ ਇਵੈਂਟ ਜਿਹੜੇ ਔਨਲਾਈਨ ਕਰਨੇ ਹੁੰਦੇ, ਜਿਹੜੇ ਆਪਾਂ ਡੇ ਮਨਾਉਂਦੇ ਆ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਜੀ ਅੱਠਵੇਂ ਨੰਬਰ 'ਤੇ, 7 ਹੋ ਗਏ ਪੁਆਇੰਟ। ਅੱਠਵੇਂ ਨੰਬਰ 'ਤੇ ਹੈਗਾ ਫੈਮਿਲੀ ਸਰਵੇ। ਫੈਮਿਲੀ ਸਰਵੇ ਦੀ ਹਜੇ ਆਪਾਂ ਨੂੰ ਜਿਹੜੀ ਆ ਦਫ਼ਤਰ ਵੱਲੋਂ ਕੋਈ ਹਦਾਇਤ ਨਹੀਂ ਹੋਈ ਸੀਗੀ, ਇਸ ਕਰਕੇ ਥੋੜ੍ਹਾ ਡਿਲੇ ਚੱਲ ਰਿਹਾ। ਫੈਮਿਲੀ ਸਰਵੇ ਦੇ ਵਿੱਚ ਤੁਸੀਂ ਰੋਜ਼ਾਨਾ ਜਿਹੜਾ ਆ ਇੱਕ ਫੈਮਿਲੀ ਜੇਕਰ ਰਜਿਸਟਰਡ ਕਰ ਲਿਆ ਕਰੋਗੇ ਤਾਂ ਤੁਹਾਨੂੰ ਜਿਹੜਾ ਕੰਮ ਇਕੱਠਾ ਨਹੀਂ ਹੋਊਗਾ, ਠੀਕ ਹੈ। ਅਤੇ ਨੰਬਰ 9 'ਤੇ ਹੈਗਾ ਆ ਬੈਨੀਫਿਸ਼ਰੀ eKYC। ਇਹ ਵੀ ਜਿਹੜਾ ਤੁਸੀਂ ਜੇਕਰ ਸੰਭਵ ਹੋਵੇ ਤਾਂ ਹਰ ਰੋਜ਼ ਜਿਹੜੀ ਇੱਕ eKYC ਜਿਹੜੀ ਉਹ ਕਰ ਲਿਆ ਕਰੋ। ਇੱਕ ਲਾਭਪਾਤਰੀ ਨੂੰ ਸੱਦ ਕੇ ਜਿਹੜਾ ਉਹਦੀ KYC ਕਰ ਲਿਆ ਕਰੋ, ਤਾਂ ਤੁਹਾਡਾ ਜਿਹੜਾ ਕੰਮ ਆ ਉਹ ਛੇਤੀ ਹੋ ਜਾਊਗਾ, ਠੀਕ ਹੈ, ਮਤਲਬ ਪੈਂਡਿੰਗ 'ਚ ਨਹੀਂ ਆਊਗਾ। ਉਸ ਤੋਂ ਬਾਅਦ ਹੈਗੀ ਆ 10ਵੇਂ ਨੰਬਰ 'ਤੇ ਕਿ ਆਪਾਂ ਮਹੀਨੇ ਦੇ ਵਿੱਚ ਦੋ ਵਾਰੀ, ਠੀਕ ਹੈ, ਘੱਟੋ ਘੱਟ ਇੱਕ ਵਾਰ ਤਾਂ ਆਪਾਂ ਕਰਨਾ ਹੀ ਹੈਗਾ ਇਹ ਕੰਮ। ਲੋਕੇਸ਼ਨ ਜਿਹੜੀ ਹੈ ਆਂਗਣਵਾੜੀ ਸੈਂਟਰ ਦੀ ਲੋਕੇਸ਼ਨ ਜਿਹੜੀ ਆ ਉਹਨੂੰ ਮਹੀਨੇ ਦੇ ਵਿੱਚ ਦੋ ਵਾਰੀ ਆਪਾਂ ਅਪਡੇਟ ਕਰਨਾ ਹੁੰਦਾ, ਠੀਕ ਹੈ। ਅਤੇ ਹੋ ਸਕੇ ਤਾਂ ਇੱਕ ਜਿਹੜਾ ਦੋ ਵਾਰੀ, ਪਰ ਇੱਕ ਵਾਰੀ ਤਾਂ ਜ਼ਰੂਰ ਹੀ ਆਂਗਣਵਾੜੀ ਸੈਂਟਰ ਦੀ ਲੋਕੇਸ਼ਨ ਆਪਾਂ ਅਪਡੇਟ ਕਰਨੀ ਹੁੰਦੀ ਹੈ, ਠੀਕ ਹੈ। ਕਿਉਂਕਿ ਸਾਡਾ ਪੋਸ਼ਣ ਟਰੈਕਰ ਜਿਹੜਾ ਹੈਗਾ ਉਹ ਲੋਕੇਸ਼ਨ 'ਤੇ ਹੀ ਚੱਲਦਾ ਹੈਗਾ। ਸਾਡੀ ਸਾਰੀ ਡਿਟੇਲ, ਸਾਡਾ ਸਾਰਾ ਡਾਟਾ ਜਿਹੜਾ ਉਹ ਪੋਸ਼ਣ ਟਰੈਕਰ 'ਤੇ ਲੋਕੇਸ਼ਨ ਦੇ ਨਾਲ ਹੀ ਜਿਹੜਾ ਆ ਉਹ ਔਨਲਾਈਨ ਹੁੰਦਾ ਹੈ, ਠੀਕ ਹੈ। ਸੋ ਇਹ ਸੀਗੀ ਅੱਜ ਦੀ ਜਾਣਕਾਰੀ ਪੋਸ਼ਣ ਟਰੈਕਰ ਦੇ ਸੰਬੰਧ ਵਿੱਚ। ਮੈਂ 10 ਪੁਆਇੰਟ ਦੱਸੇ ਆ, 10 ਦੇ 10 ਜਿਹੜੇ ਆ ਤੁਸੀਂ ਆਪਣੇ ਦਿਮਾਗ ਦੇ ਵਿੱਚ ਰੱਖਣੇ ਆ ਕਿ ਅਸੀਂ ਜਿਹੜਾ ਵਧੀਆ ਕੰਮ ਕਰੀਏ, ਕਿਉਂਕਿ ਆਪਣੇ ਰਜਿਸਟਰ ਤੁਸੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ, ਮੰਥਲੀ ਪ੍ਰੋਗਰੈਸ ਰਿਪੋਰਟ ਜਿਹੜੀ NPR ਜਾਂਦੀ ਹੈ, ਉਹਦੇ ਵਿੱਚ ਆਪਣਾ ਸਾਰਾ ਡਾਟਾ ਰਜਿਸਟਰਡ ਹੋ ਰਿਹਾ। ਜੋ ਵੀ ਕੰਮ ਆਪਾਂ ਗਲਤ ਕਰ ਰਹੇ ਹਾਂ, ਚਾਹੇ ਸਹੀ ਕਰਦੇ ਪਏ ਹਾਂ, ਉਹ ਸਾਰਾ ਕੁਛ ਇਹਦੇ ਵਿੱਚ ਜਿਹੜਾ ਫੀਡ ਹੋ ਰਿਹਾ, ਠੀਕ ਹੈ। ਅਤੇ ਇਹਦੇ 'ਤੇ ਇਹ ਨਹੀਂ ਹੈਗਾ ਕਿ ਆਪਾਂ ਅਲੱਗ ਤੋਂ ਕੁਛ ਜਿਹੜਾ ਕੰਮ ਕਰਨਾ ਹੈ।